ਇੱਕ ਆਪਣਾ ਬੰਦਾ ਕੈਨੇਡਾ ਵਿੱਚ ਫ਼ੂਡ ਡਲੀਵਰੀ ਦਾ ਕੰਮ ਕਰਦਾ ਸੀ। ਉਹਨੂੰ ਇੱਕ ਔਡਰ ਆਉਂਦਾ ਆ ਵੀ ਆਹ ਚੀਜ਼ ਇਸ ਐਡਰੈਸ ਦੇ ਉੱਤੇ ਖਾਣ ਵਾਲੀ ਪਹੁੰਚਾ ਦਿਓ। ਚਲੋ, ਉਹਨੂੰ ਜੋ ਕੰਪਨੀ ਵਾਲਿਆਂ ਦਾ ਔਡਰ ਆਉਂਦਾ ਆ, ਉਹ ਔਡਰ ਲੈ ਕੇ ਉੱਥੇ ਜਾਂਦਾ ਸੀ। ਟਾਈਮ ਹੋਇਆ ਸੀਗਾ ਤਕਰੀਬਨ ਸ਼ਾਮ ਦੇ ਸੱਤ ਤੋਂ ਅੱਠ। ਔਡਰ ਦੇ ਕੇ ਉਹਨੇ ਵਾਪਸ ਆਉਣਾ ਸੀ। ਜਦੋਂ ਉਹ ਔਡਰ ਲੈ ਕੇ ਜਾਂਦਾ ਆ ਅਤੇ ਉਸ ਘਰ ਦੀ ਬੈਲ ਵਜਾਉਂਦਾ ਆ, ਉਸ ਘਰ ਦੇ ਅੰਦਰੋਂ ਇੱਕ ਬੀਬੀ ਬਾਹਰ ਆਉਂਦੀ ਆ, ਉਮਰ ਤਕਰੀਬਨ ਉਹਦੀ ਪੰਤਾਲੀ ਤੋਂ ਪੰਜਾਹ ਸਾਲ, ਇਕੱਲੀ ਹੁੰਦੀ ਉਹ। ਜਦੋਂ ਉਹ ਬਾਹਰ ਆਉਂਦੀ ਤਾਂ ਨਾਲ ਉਹਦੇ ਛੋਟਾ ਜਿਹਾ ਇੱਕ ਕੁੱਤਾ ਵੀ ਨਾਲ ਆਉਂਦਾ ਆ, ਇੱਕ ਬਿੱਲੀ ਵੀ ਨਾਲ ਆਉਂਦੀ ਆ। ਚਲੋ, ਉਹ ਜਦੋਂ ਜਾਂਦਾ ਆ ਅਤੇ ਉਹ ਉਹਨੂੰ ਔਡਰ ਫੜਾਉਂਦਾ ਆ ਅਤੇ ਔਡਰ ਫੜਾ ਕੇ ਉਹ ਬੀਬੀ ਮੁੰਡੇ ਨੂੰ ਪੁੱਛਦੀ ਆ ਬਈ ਤੁਹਾਡਾ ਇਹ ਤੁਹਾਨੂੰ ਇੱਕ ਮੈਂ ਗੱਲ ਕਹਿਣੀ ਆ, ਤੁਸੀਂ ਗੁੱਸਾ ਤਾਂ ਨਾ ਕਰੋਗੇ? ਉਹ ਕਹਿੰਦਾ, ਨਹੀਂ ਜੀ, ਦੱਸੋ ਕੀ ਕਹਿਣਾ ਆ। ਉਹ ਕਹਿੰਦਾ, ਮੈਂ ਤੈਨੂੰ ਕਹਿੰਦੀ ਮੈਂ ਤੇਰੇ ਗਲ ਲੱਗ ਕੇ ਤੈਨੂੰ ਜੱਫੀ ਪਾ ਕੇ ਰੋਣਾ ਚਾਹੁੰਦੀ ਹਾਂ। ਉਹ ਮੁੰਡਾ ਕਹਿੰਦਾ ਵੀ ਇਹ ਕਿੱਦਾਂ ਦੀ ਗੱਲ ਹੋਈ? ਚਲੋ, ਕਹਿੰਦਾ ਠੀਕ ਹੈ ਜੀ, ਕਹਿੰਦਾ ਰੋ ਲਓ। ਉਹ ਜਦੋਂ ਗਾਂਹ ਨੂੰ ਵੱਧਦਾ ਅਤੇ ਉਹ ਜਿਹੜੀ ਜਨਾਨੀ ਹੁੰਦੀ ਆ, ਉਹ ਉਹਨੂੰ ਜੱਫੀ ਪਾ ਲੈਂਦੀ ਆ ਘੁੱਟ ਕੇ ਅਤੇ ਉਹਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਣ ਲੱਗ ਪੈਂਦੀ ਆ। ਅਤੇ ਉਹ ਜਿਹੜਾ ਮੁੰਡਾ ਹੁੰਦਾ ਆ, ਉਹ ਵੀ ਸੱਚੀ ਇਮੋਸ਼ਨਲ ਹੋ ਜਾਂਦਾ, ਉਹਦੇ ਵੀ ਸੱਚੀ ਅੱਖਾਂ 'ਚੋਂ ਅੱਥਰੂ ਨਿਕਲਣ ਲੱਗ ਪੈਂਦੇ ਆ, ਕਿਉਂਕਿ ਉਹਦੇ ਬਾਪ ਦੀ ਇੰਡੀਆ ਵਿੱਚ ਮੌਤ ਹੋ ਚੁੱਕੀ ਸੀ ਅਤੇ ਉਹ ਇੰਡੀਆ ਆ ਨਹੀਂ ਸਕਿਆ ਸੀ ਆਪਣੇ ਬਾਪ ਦੇ ਸੰਸਕਾਰ 'ਤੇ। ਆਖਰੀ ਵਾਰੀ ਆਪਣੇ ਬਾਪ ਦਾ ਮੂੰਹ ਦੇਖ ਨਹੀਂ ਹੋਇਆ ਸੀ ਉਹਦੇ ਕੋਲੋਂ। ਉਹਦੇ ਅੰਦਰ ਵੀ ਜਿਹੜੀ ਭਾਵਨਾ ਸੀਗੀ, ਉਹ ਵੀ ਬਾਹਰ ਆ ਗਈ, ਉਹ ਵੀ ਰੋਣ ਲੱਗ ਪਿਆ। ਅਤੇ ਉਹ ਜਿਹੜੀ ਜਨਾਨੀ ਸੀ, ਉਹਦੇ ਹਸਬੈਂਡ ਦੀ ਡੈਥ ਹੋਈ ਸੀ। ਉਹ ਸਿਰਫ ਦੋਨੇ ਹੀ ਉਸ ਘਰ ਵਿੱਚ ਰਹਿੰਦੇ ਸੀਗੇ ਅਤੇ ਉਹਨਾਂ ਦੇ ਬੱਚੇ ਸੀ ਜਿਹੜੇ ਉਹਨਾਂ ਨੂੰ ਛੱਡ ਕੇ ਜਾ ਚੁੱਕੇ ਸੀ। ਅਤੇ ਉਹ ਜਿਹੜੀ ਜਨਾਨੀ ਆ, ਉਹ ਤਾਂ ਉਹਨੂੰ ਇੱਕ ਮੋਢਾ ਚਾਹੀਦਾ ਸੀਗਾ ਉਹਦੇ ਨਾਲ ਲੱਗ ਕੇ ਰੋਣ ਦਾ, ਆਪਣੇ ਹੰਝੂ ਕੱਢਣ ਦਾ। ਉਹਨੂੰ ਮੋਢਾ ਮਿਲਦਾ ਨਹੀਂ ਸੀ। ਉਹਦੇ ਕੋਲ ਪੈਸਾ ਵੀ ਬਹੁਤ ਸੀ, ਉਹਦੇ ਕੋਲ ਜਾਨਵਰ ਵੀ ਰੱਖੇ ਸੀ, ਪਰ ਜਿਹੜਾ ਇਨਸਾਨ ਆ, ਇਨਸਾਨ ਹੀ ਇਨਸਾਨ ਦਾ ਦਰਦ ਦੁੱਖ ਵੰਡਾ ਸਕਦਾ ਆ। ਇੱਥੋਂ ਪਤਾ ਲੱਗਦਾ ਵੀ ਇੱਕ ਇਨਸਾਨ ਆ ਜਿਹੜਾ, ਉਹਦੀ ਕਿੰਨੀ ਜ਼ਿਆਦਾ ਅਹਿਮੀਅਤ ਆ। ਜਦੋਂ ਕਦੇ ਕਿਸੇ ਇਨਸਾਨ ਨਾਲ ਕੋਈ ਇੱਦਾਂ ਦੀ ਘਟਨਾ ਵਾਪਰੀ ਹੋਵੇ ਤਾਂ ਉਹਦੇ ਕੋਲ ਆਪਣਾ ਕੋਈ ਨਾ ਹੋਵੇ, ਤਾਂ ਉਦੋਂ ਪਤਾ ਲੱਗਦਾ ਵੀ ਜਿਹੜਾ ਇਕੱਲਾ ਇਨਸਾਨ ਆ, ਉਹਦੇ ਦਿਲ ਦੇ ਉੱਤੇ ਕੀ ਬੀਤਦੀ ਆ। ਸੋ ਇਹ ਬਹੁਤ ਵੱਡੀ ਇੱਕ ਇਨਸਾਨੀਅਤ ਦੀ ਮਿਸਾਲ ਵੀ ਆ ਬਈ ਜਦੋਂ ਕਿਸੇ ਇਨਸਾਨ ਨੂੰ ਕੋਈ ਦੁੱਖ ਹੋਵੇ ਤਾਂ ਉਹਦੇ ਨਾਲ ਜ਼ਰੂਰ ਕੋਈ ਆਪਣਾ ਸਾਥੀ ਚਾਹੀਦਾ ਆ।
ਇਹ ਇੱਕ ਸੱਚੀ ਘਟਨਾ ਆ, ਇਹ ਕੋਈ ਆਪਣੇ ਵੱਲੋਂ ਮਨ ਘੜਤ ਕਹਾਣੀ ਨਹੀਂ ਹੈਗੀ। ਸੋ ਇਨਸਾਨ ਦੀ ਇਨਸਾਨ ਨੂੰ ਦੇਖ ਲਓ ਕਿੰਨੀ ਜ਼ਿਆਦਾ ਜ਼ਰੂਰਤ ਪੈਂਦੀ ਆ। ਜਦੋਂ ਕੋਈ ਇਨਸਾਨ ਬਿਲਕੁਲ ਇਕੱਲਾ ਹੋਵੇ, ਉਹਨੂੰ ਇਕੱਲੇਪਨ ਦਾ ਉਹ ਸ਼ਿਕਾਰ ਹੋਇਆ ਹੋਵੇ, ਸਿਰਫ ਉਹ ਇੱਕ ਸਹਾਰਾ ਚਾਹੁੰਦਾ ਆ, ਕੋਈ ਮੇਰੀ ਗੱਲ ਸਮਝੇ, ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸਾਂ ਅਤੇ ਦੱਸ ਕੇ ਉਹ ਮੇਰੇ ਨਾਲ ਹਮਦਰਦੀ ਪ੍ਰਗਟਾਵੇ ਅਤੇ ਮੇਰੇ ਜਿਹੜੇ ਹੰਝੂ ਆ, ਜਿਹੜੇ ਦਰਦ ਭਰੇ ਹੰਝੂ ਆ, ਉਹ ਅੰਦਰੋਂ ਬਾਹਰ ਆਉਣ ਦੁੱਖ ਬਣ ਕੇ ਅਤੇ ਮੇਰਾ ਦੁੱਖ ਘੱਟ ਸਕੇ, ਜਿਹੜਾ ਮੇਰੇ ਅੰਦਰ ਦੁੱਖ ਆ, ਮੈਂ ਅੰਦਰੋਂ ਅੰਦਰੀ ਸੁਲਗ ਰਿਹਾ ਆ। ਸੋ ਇੱਕ ਜਿਹੜਾ ਸੱਚਾ ਇਨਸਾਨ ਆ, ਉਹੀ ਇੱਕ ਦੂਜੇ ਦਾ ਦੁੱਖ ਵੰਡਾ ਸਕਦਾ, ਭਾਵੇਂ ਕਿਸੇ ਕੋਲ ਲੱਖਾਂ ਕਰੋੜਾਂ ਅਰਬਾਂ ਰੁਪਈਏ ਕਿਉਂ ਨਾ ਹੋਣ, ਚਾਹੇ ਕਿਸੇ ਕੋਲ ਨੌਕਰ ਚਾਕਰ ਜਾਨਵਰ ਜੋ ਮਰਜ਼ੀ ਰੱਖਿਆ ਹੋਵੇ, ਪਰ ਜਿਹੜਾ ਇਨਸਾਨ ਆ, ਜਿਹੜਾ ਐਨ ਦੂਜੇ ਬੰਦੇ ਦੀਆਂ ਭਾਵਨਾਵਾਂ ਸਮਝਦਾ ਹੋਵੇ, ਦੂਜੇ ਬੰਦੇ ਦਾ ਦੁੱਖ ਉਹ ਆਪਣਾ ਦੁੱਖ ਸਮਝਦਾ ਹੋਵੇ, ਉਹੀ ਬੰਦਾ ਇੱਦਾਂ ਕਰਦਾ ਹੁੰਦਾ ਆ। ਉਹਦੇ ਅੰਦਰੋਂ ਹੀ ਅਸਲੀ ਅਤੇ ਸੱਚੇ ਅੱਥਰੂ ਨਿਕਲਦੇ ਆ। ਸੋ ਦੇਖੋ, ਉਹ ਜਨਾਨੀ ਕਿੰਨੀ ਅਮੀਰ ਸੀਗੀ, ਪਰ ਉਹਨੂੰ ਇੱਕ ਇਨਸਾਨ ਚਾਹੀਦਾ ਸੀ ਦੁੱਖ ਵੰਡਾਉਣ ਲਈ ਅਤੇ ਉਹਨੇ ਉਹਦੇ ਤੋਂ ਬਾਅਦ ਵਿੱਚ ਸੌਰੀ ਮੰਗੀ ਵੀ ਸੌਰੀ ਜੇ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਜਾਂ ਮੇਰੇ ਕੋਲੋਂ ਕੋਈ ਵੀ ਇੱਦਾਂ ਦਾ ਤੈਨੂੰ ਦੁੱਖ ਲੱਗਾ ਆ, ਮੈਂ ਜੋ ਤੇਰੇ ਨਾਲ ਇਹ ਗੱਲ ਕੀਤੀ ਆ, ਅਤੇ ਮੈਨੂੰ ਮਾਫ ਕਰ ਦੇਈਂ। ਤਾਂ ਉਹ ਮੁੰਡਾ ਜਿਹੜਾ ਸੀ ਆਪਣਾ, ਉਹਨੇ ਕਿਹਾ ਵੀ ਨਹੀਂ, ਤੁਸੀਂ ਮੇਰੇ ਮਾਂ ਦੇ ਬਰਾਬਰ ਆ, ਮੈਂ ਤੁਹਾਡੇ ਪੁੱਤ ਦੇ ਬਰਾਬਰ ਆ। ਤੁਸੀਂ ਆਪਣਾ ਪੁੱਤ ਸਮਝ ਕੇ ਆਪਣੇ ਅੰਦਰੋਂ ਅੱਥਰੂ ਕੱਢੇ ਆ, ਜਿਹੜਾ ਤੁਹਾਡੇ ਅੰਦਰ ਇੰਨੇ ਟਾਈਮ ਦਾ ਦੁੱਖ ਸੁਲਗ ਰਿਹਾ ਸੀਗਾ, ਤੁਸੀਂ ਆਪਣਾ ਦੁੱਖ ਬਾਹਰ ਕੱਢਿਆ। ਅਤੇ ਫਿਰ ਉਹ ਮੁੰਡੇ ਨੇ ਉਹਨੂੰ ਦੱਸਿਆ ਆਪਣੇ ਨੇ, ਕਹਿੰਦਾ ਵੀ ਮੇਰੇ ਵੀ ਬਾਪ ਦੀ ਡੈਥ ਹੋ ਗਈ ਸੀ ਇੰਡੀਆ ਵਿੱਚ, ਪਰ ਮੇਰੇ ਕੋਲੋਂ ਇੰਡੀਆ ਵਾਪਸ ਜਾ ਨਹੀਂ ਹੋਇਆ ਕੁਛ ਕਾਰਨਾਂ ਕਰਕੇ। ਸੋ ਕਹਿੰਦਾ ਮੇਰੇ ਅੰਦਰ ਵੀ ਬਹੁਤ ਜ਼ਿਆਦਾ ਦਰਦ ਸੀਗਾ, ਹੱਦੋਂ ਵੱਧ ਦਰਦ ਸੀ। ਮੇਰੀ ਗੱਲ ਵੀ ਫੋਨ 'ਤੇ ਘਰਦਿਆਂ ਨਾਲ ਹੁੰਦੀ ਸੀ, ਮਾਂ ਨਾਲ ਹੁੰਦੀ ਸੀ, ਭਰਾ ਨਾਲ ਹੁੰਦੀ ਸੀ, ਹਰ ਇੱਕ ਨਾਲ ਮੇਰੀ ਗੱਲ ਹੁੰਦੀ ਸੀ। ਪਰ ਕਹਿੰਦਾ ਮੇਰੇ ਬਾਪ ਮਰੇ ਨੂੰ ਮਹੀਨੇ ਦੇ ਲਾਗੇ ਛਾਗੇ ਹੋ ਗਿਆ, ਪਰ ਕਹਿੰਦਾ ਆਹ ਪਹਿਲੀ ਵਾਰੀ ਹੋਇਆ ਆ ਜੋ ਮੈਂ ਤੁਹਾਡੇ ਮੋਢੇ ਦੇ ਨਾਲ ਲੱਗ ਕੇ ਇੰਨਾ ਜ਼ਿਆਦਾ ਰੋਇਆ ਅਤੇ ਮੇਰੇ ਅੱਥਰੂ ਬਾਹਰ ਆਏ ਆ, ਤਾਂ ਮੈਨੂੰ ਹੁਣ ਮਹਿਸੂਸ ਹੋਇਆ ਵੀ ਮੇਰਾ ਦੁੱਖ ਥੋੜ੍ਹਾ ਜਿਹਾ ਘਟਿਆ ਆ। ਸੋ ਦੇਖ ਲਓ ਵੀ ਜਿਹੜੇ ਰਿਸ਼ਤੇ ਆ, ਇਹ ਰਿਸ਼ਤੇ ਇੱਦਾਂ ਨਹੀਂ ਹੈਗੇ ਵੀ ਜੇ ਖੂਨ ਦਾ ਰਿਸ਼ਤਾ ਹੋਵੇ ਉਹਦੇ ਨਾਲ ਹੀ ਰਿਸ਼ਤਾ ਹੁੰਦਾ। ਕਿਸੇ ਵੇਲੇ ਇੱਦਾਂ ਦੇ ਯਾਰ ਦੋਸਤ, ਭੈਣ ਭਰਾ, ਸੱਜਣ ਮਿਲ ਜਾਂਦੇ ਆ ਜਿਨ੍ਹਾਂ ਦੇ ਗਲ ਲਾ ਕੇ ਬੰਦਾ ਰੋ ਸਕਦਾ ਆ, ਆਪਣਾ ਦੁੱਖ ਦਰਦ ਅਗਲੇ ਨੂੰ ਸੁਣਾ ਸਕਦਾ ਆ ਅਤੇ ਅਗਲਾ ਵੀ ਮੂਹਰਿਓਂ ਆਪਣੇ, ਜੇ ਆਪਾਂ ਕਿਸੇ ਨੂੰ ਦੁੱਖ ਸੁਣਾਉਂਦੇ ਆ ਤਾਂ ਆਪਣਾ ਦੁੱਖ ਸਮਝ ਕੇ ਮੂਹਰਿਓਂ ਉਸ ਹਿਸਾਬ ਦੇ ਨਾਲ ਫੀਲ ਕਰੇ, ਤਾਂ ਫੇਰ ਹੀ ਆਪਣਾ ਦਿਲ ਹੌਲਾ ਕਰਨ ਦਾ ਫਾਇਦਾ ਆ। ਬਾਕੀ ਇਹ ਇੱਕ ਸੱਚ ਸੱਚੀ ਘਟਨਾ ਆ। ਜੇ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਸੋਹਣੀ ਲੱਗੀ ਤੇ ਪਲੀਜ਼ ਕਿਰਪਾ ਕਰਕੇ ਇੱਕ ਪਿਆਰਾ ਜਿਹਾ ਕਮੈਂਟ ਕਰੋ, ਹਰ ਇੱਕ ਬੰਦਾ ਜੋ ਵੀ ਵੀਡੀਓ ਦੇਖਦਾ, ਉਹ ਕਮੈਂਟ ਕਰਿਓ, ਤਾਂ ਜੋ ਕਿਸੇ ਮੋਢੇ ਦੇ ਉੱਤੇ ਆਪਣਾ ਸਿਰ ਰੱਖ ਕੇ ਅੱਥਰੂ ਕੱਢਣੇ ਬਗਾਨੇ ਬੰਦੇ ਦੇ, ਚਲੋ ਆਪਣੇ ਤਾਂ ਹਰ ਇੱਕ ਜਣਾ ਰੋ ਹੀ ਲੈਂਦਾ ਹੈ ਜਦੋਂ ਕਿਸੇ ਨੂੰ ਦੁੱਖ ਹੋਵੇ, ਬਗਾਨਾ ਬੰਦਾ ਇੱਦਾਂ ਜੇ ਕਿਸੇ ਨੂੰ ਟੱਕਰਿਆ ਹੋਵੇ ਜਾਂ ਬਗਾਨੇ ਬੰਦੇ ਨੇ ਆਪਾਂ ਨੂੰ ਆਪਣੇ ਵਰਗਾ ਫੀਲ ਕੀਤਾ ਹੋਵੇ, ਤਾਂ ਉਹ ਕਮੈਂਟ ਜ਼ਰੂਰ ਕਰਿਓ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦਾ। ਹਮੇਸ਼ਾ ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਅਤੇ ਸਾਰੇ ਹੱਸਦੇ ਵਸਦੇ ਰਹਿਣ। ਰੱਬ ਰਾਖਾ।